Agam Punjabi channel ਦੇਖ ਰਹੇ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰੀਆਂ ਗੱਲਾਂ ਸੁਣ ਲੈਣਾ, ਦੇਖ ਲੈਣਾ, ਜੇਕਰ ਚੰਗੀਆਂ ਲੱਗਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵਾਲੀ ਘੰਟੀ ਨੂੰ ਜ਼ਰੂਰ ਦਬਾ ਦੇਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਅੱਜ ਮੈਂ ਗੱਲ ਕਰਾਂਗਾ ਸਮਾਜਿਕ ਕੁਰੀਤੀਆਂ ਬਾਰੇ, ਜਿਵੇਂ ਕਿ ਅੱਜ ਜਿਸ ਕਾਰਜ ਵਾਸਤੇ ਇੱਕ ਅਡੰਬਰ ਰਚਿਆ ਹੁੰਦਾ ਹੈ, ਜਿਵੇਂ ਕਿਸੇ ਲੜਕੇ ਲੜਕੀ ਜਾਂ ਲੜਕੀ ਲੜਕੇ ਦੇ ਮਾਂ ਬਾਪ ਅਤੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਸਿਵਾਏ ਹੋਰ ਕਈ ਬਰਾਤੀ ਗੁਰੂ ਘਰ ਵਿੱਚ ਨਹੀਂ ਜਾਂਦੇ। ਸਭ ਮੈਰਿਜ ਪੈਲਸਾਂ ਵਿੱਚ ਖਾਣ ਪੀਣ ਅਤੇ ਨੱਚਣ ਟੱਪਣ ਵੱਲ ਜਿਹੜਾ ਉਹ ਜ਼ਿਆਦਾ ਧਿਆਨ ਦਿੰਦੇ ਆ ਅਤੇ ਗੁਰੂ ਘਰ ਵਿੱਚ ਜਾਣਾ ਜਿਹੜਾ ਉਹਨੂੰ ਉਹਨਾਂ ਨੂੰ ਯਾਨੀ ਕਿ ਚੰਗਾ ਨਹੀਂ ਲੱਗਦਾ, ਅਤੇ ਸਾਨੂੰ ਗੁਰੂ ਘਰ ਵਿੱਚ ਜਾਣਾ ਜਿਹੜਾ ਬਹੁਤ ਹੀ ਜ਼ਰੂਰੀ ਆ। ਇਹੋ ਜਿਹੀ ਅਜੀਬ ਦਸ਼ਾ ਨੂੰ ਸਾਂਭਣ ਦੀ ਲੋੜ ਹੈ, ਕਿਉਂਕਿ ਲੜਕੀ ਵਾਲਿਆਂ ਨੂੰ ਮਜਬੂਰਨ ਸਭ ਕੁਝ ਕਰਨਾ ਪੈਂਦਾ ਹੈ। ਕਈ ਤਾਂ ਲੜਕੇ ਵਾਲੇ ਦਾਜ ਦਹੇਜ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਕਰ ਦਿੰਦੇ ਹਨ। ਦਾਜ ਦੀ ਲਾਹਨਤ ਜਿਹੜੀ ਆ ਉਹ ਇੰਨੀ ਪ੍ਰਧਾਨ ਹੋ ਚੁੱਕੀ ਹੈ ਕਿ ਲੜਕੇ ਵਾਲੇ ਲੜਕੀ ਦੇ ਮਾਂ ਬਾਪ ਪਾਸੋਂ ਦਾਜ ਦੇ ਰੂਪ ਵਿੱਚ ਬਹੁਤ ਮਹਿੰਗੀਆਂ ਗੱਡੀਆਂ ਅਤੇ ਬਹੁਤ ਵੱਡੇ ਵੱਡੇ ਸਮਾਨ, ਏਸੀ, ਫਰਿੱਜਾਂ, ਕੂਲਰ ਔਰ ਪੈਸਿਆਂ ਦੀ ਵੀ ਕਈਆਂ ਦੇ ਮਾਪੇ ਜਿਹੜੇ ਆ ਉਹ ਡਿਮਾਂਡ ਕਰ ਦਿੰਦੇ ਆ। ਅਤੇ ਜਰਾ ਸੋਚ ਕੇ ਵੇਖੋ ਕਿ ਜਿਹੜੇ ਮਾਪੇ ਮਜਬੂਰ ਹੁੰਦੇ ਹਨ, ਜਿਨ੍ਹਾਂ ਦੇ ਘਰਾਂ ਵਿੱਚ ਦੋ ਦੋ ਲੜਕੀਆਂ ਹਨ, ਉਹ ਵਿਚਾਰੇ ਇੰਨਾ ਕੁਝ ਦੇਣਾ ਜਿਹੜਾ ਵਾ ਉਹ ਬਹੁਤ ਮੁਸ਼ਕਿਲ ਹੋ ਜਾਂਦਾ। ਤਾਂ ਕਈ ਮਾਪੇ ਤਾਂ ਮੰਗਾਂ ਪੂਰੀਆਂ ਜਿਹੜੇ ਉਹ ਕਰ ਦਿੰਦੇ ਆ ਵੀ ਸਾਡੀਆਂ ਜਿਹੜੀਆਂ ਲੜਕੀਆਂ ਉਹ ਸੌਖੀਆਂ ਰਹਿਣ, ਪਰ ਕਈ ਮਾਪੇ ਇਹਨਾਂ ਮੰਗਾਂ ਜਾਂ ਦਾਜ ਦੀ ਮੰਗ ਪੂਰੀ ਜਿਹੜੀ ਆ ਉਹ ਨਹੀਂ ਕਰ ਸਕਦੇ। ਇਹ ਮਨੁੱਖਤਾ ਦੇ ਮੂੰਹ ਉੱਤੇ ਉੱਪਰ ਜਿਹੜੀ ਉਹ ਕਾਲਖ ਦਾ ਜਿਹੜਾ ਉਹ ਧੱਬਾ ਹੈ। ਜਿਹੜੇ ਮਾਪੇ ਲੜਕੀ ਦੇ ਸਹੁਰੇ ਪਰਿਵਾਰ ਦੀ ਮੂੰਹੋਂ ਮੰਗੀ ਹੋਈ ਮੰਗ ਪੂਰੀ ਨਹੀਂ ਕਰਦੇ, ਉਸ ਲੜਕੀ ਨੂੰ ਉਸਦੇ ਸਹੁਰੇ ਪਰਿਵਾਰ ਵੱਲੋਂ ਹੱਦ ਤੋਂ ਵੱਧ ਜਿਹੜਾ ਉਹ ਤੰਗ ਪਰੇਸ਼ਾਨ ਕੀਤਾ ਜਾਂਦਾ, ਜਾਂ ਫਿਰ ਉਸ ਵਿਚਾਰੀ ਲੜਕੀ ਦੀ ਜਿਹੜੀ ਜੀ ਜੀਵਨ ਲੀਲਾ ਵਾ ਉਹਨੂੰ ਹੀ ਖਤਮ ਕਰ ਦਿੱਤਾ ਜਾਂਦਾ। ਫਿਰ ਸਾਡੇ ਸਮਾਜ ਨੂੰ ਇਹ ਵਿਚਾਰਨ ਦੀ ਲੋੜ ਹੈ, ਸਾਨੂੰ ਹਮੇਸ਼ਾ ਪਰਮਾਤਮਾ ਤੋਂ ਮੰਗਣਾ ਚਾਹੀਦਾ ਹੈ ਜੋ ਸਾਨੂੰ ਸਭ ਕੁਝ ਦਿੰਦਾ ਆ ਰਿਹਾ ਹੈ ਅਤੇ ਦਿੰਦਾ ਰਹੇਗਾ ਵੀ। ਇਹ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੇ ਮਾਂ ਬਾਪ ਜਾਂ ਖੁਦ ਲੜਕਾ ਆਪਣੀ ਜੀਵਨ ਸਾਥੋਂ ਪਾਸੋਂ ਮੂੰਹੋਂ ਮੰਗ ਕੇ ਦਾਜ ਲੈਂਦੇ ਹਨ, ਵੱਡੀਆਂ ਗੱਡੀਆਂ ਗੱਡੀਆਂ ਲੈਂਦੇ ਹਨ, ਉਹ ਆਉਣ ਵਾਲੇ ਸਮੇਂ ਵਿੱਚ ਆਪਣੇ ਜੀਵਨ ਸਾਥੀ ਪਾਸੋਂ ਆਪਣੀ ਅਤੇ ਆਪਣੇ ਮਾਤਾ ਪਿਤਾ ਦੀ ਜਿਹੜੀ ਆ ਉਹ ਸੇਵਾ ਜਿਹੜੀ ਆ ਉਹਦੇ ਬਾਰੇ ਆਸ ਨਾ ਰੱਖੇ ਕਿ ਉਹ ਲੜਕੀ ਜਿਹੜੀ ਆ ਉਹਨਾਂ ਦੀ ਜਿਹੜੀ ਸੇਵਾ ਕਰੂਗੀ, ਅਤੇ ਨਾ ਹੀ ਉਸਦੇ ਸਹੁਰੇ ਪਰਿਵਾਰ ਨੂੰ ਕੋਈ ਆਸ ਰੱਖਣੀ ਚਾਹੀਦੀ ਹੈ, ਕਿਉਂਕਿ ਜਦੋਂ ਆਪਾਂ ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਉਹਨਾਂ ਕੋਲ ਮੰਗ ਲਈਆਂ, ਇੰਨਾ ਕੁਛ ਮੰਗ ਲਿਆ, ਅਤੇ ਫਿਰ ਲੜਕੀ ਨੂੰ ਕੰਮ ਕਰਨ ਦੀ ਵੀ ਕੀ ਜ਼ਰੂਰਤ ਹੈ, ਉਹਨੂੰ ਸੇਵਾ ਕਰਨ ਦੀ ਵੀ ਕੀ ਜ਼ਰੂਰਤ ਆ। ਇਹ ਸਭ ਕੁਝ ਜਿਹੜਾ ਵਾ ਉਹ ਸਾਨੂੰ ਵਿਚਾਰਨ ਦੀ ਗੱਲ ਹੈ ਅਤੇ ਮਨੁੱਖਤਾ ਨੂੰ ਖਾਸ ਕਰਕੇ ਇਸ ਚੀਜ਼ ਬਾਰੇ ਵਿਚਾਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।